ਕਹਿੰਦੇ ਹੁੰਦੇ ਆ ਨਾ ਕਿ ਹਿੰਮਤ ਅੱਗੇ ਲਕਸ਼ਮੀ, ਪੱਖੇ ਅੱਗੇ ਪੌਣ। ਸੋ ਇਹ ਗੱਲਬਾਤ ਆਸਟ੍ਰੇਲੀਆ ਦੇ ਸ਼ਹਿਰ ਮੈਲਬਰਨ ਦੇ ਵਿੱਚ ਕੰਮ ਕਰਦੀ ਸੰਸਥਾ PTFA ਉੱਤੇ ਹੂਬਹੂ ਢੁਕਦੀ ਹੈ। ਇਹ ਸੰਸਥਾ ਪੰਜਾਬੀ ਥੀਏਟਰ ਦੇ ਲਈ ਕੰਮ ਕਰਦੀ ਆ। ਕਰਦੀ ਕਿਹਨਾਂ ਦੇ ਲਈ ਆ? ਜਿਹੜੇ ਬੱਚੇ ਇੱਥੋਂ ਦੇ ਜੰਮੇ ਜਾਏ ਆ, ਜਾਣੀ ਨਵੀਂ ਪਿਉਂਦ ਬਾਰੇ, ਉਹਨਾਂ ਦੀਆਂ ਪੰਜਾਬੀ ਦੇ ਵਿੱਚ ਜੜ੍ਹਾਂ ਲਾਉਂਦੀ ਆ। ਸੋ ਇਸ ਸੰਸਥਾ ਵੱਲੋਂ ਲੰਮੇ ਸਮੇਂ ਤੋਂ ਬੱਚਿਆਂ ਨੂੰ ਥੀਏਟਰ ਸਿਖਾਇਆ ਜਾ ਰਿਹਾ ਤੇ ਉਹ ਵੀ ਮਾਂ ਭਾਸ਼ਾ ਪੰਜਾਬੀ ਦੇ ਵਿੱਚ। ਹੁਣ ਇਹਨਾਂ ਨੇ ਹੋਰ ਵੱਡਾ ਮਾਅਰਕਾ ਮਾਰਤਾ। ਮਾਅਰਕਾ ਕੀ ਮਾਰਤਾ? ਪੰਜਾਬੀ ਦੀ ਬਹੁਤ ਵੱਡੀ, ਜਿਹੜੇ ਕਹਿ ਸਕਦੇ ਹਾਂ ਕਿ ਸਿਨੇਮਾ ਦੇ ਵਿੱਚ ਸ਼ਖਸੀਅਤ ਨੇ ਮੈਡਮ ਗੁਰਪ੍ਰੀਤ ਭੰਗੂ, ਉਹਨਾਂ ਨਾਲ ਰਲ ਕੇ ਇੱਕ ਫਿਲਮ ਬਣਾਈ ਹੈ, ਜਿਹਦੇ ਵਿੱਚ ਗੁਰਪ੍ਰੀਤ ਭੰਗੂ ਹੋਰਾਂ ਨੇ ਰੋਲ ਕੀਤਾ ਤੇ ਆਸਟ੍ਰੇਲੀਆ ਦੇ ਜੰਮੇ ਜਾਏ ਤੇ PTFA ਸੰਸਥਾ ਵੱਲੋਂ ਘੜੇ ਗਏ, ਜਾਣੀ ਤਿਆਰ ਕੀਤੇ ਗਏ ਬੱਚੇ ਜਿਹੜੇ ਕਿ ਐਕਟਰ ਬਣ ਗਏ ਨੇ, ਉਹਨਾਂ ਨਾਲ ਰਲ ਕੇ ਰੋਲ ਕੀਤਾ। ਫਿਲਮ ਦਾ ਨਾਂ ਰੱਖਿਆ ਬੀਜ। ਹੁਣ ਉਸ ਫਿਲਮ ਦੇ ਬਾਬਤ ਅੱਜ ਐਪਿੰਗ ਦੇ ਵਿੱਚ ਇਕੱਤਰਤਾ ਹੋਈ ਸੀ, ਜਿੱਥੇ ਫਿਲਮ ਦੇ ਸਾਰੇ ਐਕਟਰ ਸਮੇਤ ਮੈਡਮ ਗੁਰਪ੍ਰੀਤ ਭੰਗੂ ਸਮੇਤ ਇਹਦੇ ਡਾਇਰੈਕਟਰ ਸਮੇਤ ਸਾਰੇ ਬੱਚੇ ਹਾਜ਼ਰ ਹੋਏ ਤੇ ਲੋਕਾਂ ਨੇ ਬਹੁਤ ਐਪਰੀਸ਼ੀਏਟ ਕੀਤਾ। ਤੇ ਇਹ ਫਿਲਮ ਤੁਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਦੇਖੋਗੇ YouTube ਉੱਤੇ ਜਾਂ ਹੋਰ ਜਿਹੜੇ ਪਲੇਟਫਾਰਮਾਂ ਉੱਤੇ ਪੇਸ਼ ਕਰਨਗੇ। ਤੇ ਇਹਦੇ ਬਾਬਤ ਅਸੀਂ ਟੀਮ ਦੇ ਨਾਲ ਗੱਲਬਾਤ ਕੀਤੀ, ਜਿਹਦੇ 'ਚ ਭੈਣ ਅਮਰਦੀਪ ਕੌਰ ਹੋਰੀਂ, ਬਾਈ ਹਰਮੰਦਰ ਕੰਗ ਹੋਰੀਂ ਤੇ ਮੈਡਮ ਗੁਰਪ੍ਰੀਤ ਭੰਗੂ ਹੋਰੀਂ, ਤੇ ਨਾਲ ਦੀ ਨਾਲ ਇਸ ਫਿਲਮ ਦੇ ਐਕਟਰ ਜਿਹੜੇ ਬੱਚੇ ਆ, ਉਹਨਾਂ ਨਾਲ ਵੀ ਗੱਲਬਾਤ ਕੀਤੀ ਆ। ਆਓ ਦੇਖਦੇ ਹਾਂ ਕੀ ਗੱਲਬਾਤ ਹੋਈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ ਗੁਰਪ੍ਰੀਤ ਕੌਰ ਭੰਗੂ। ਮੈਂ ਇਹ ਖੁਸ਼ੀ ਲੈ ਰਹੀ ਹਾਂ ਤੁਹਾਨੂੰ ਦੱਸ ਕੇ ਕਿ ਮੈਂ ਮੈਲਬੌਰਨ ਦੇ ਵਿੱਚ ਖੜ੍ਹੀ ਹਾਂ ਤੇ ਇੱਥੇ ਆ ਕੇ ਮੈਨੂੰ ਇੰਨਾ ਚੰਗਾ ਲੱਗਿਆ। ਅਮਰਦੀਪ ਭੈਣ ਜੀ ਤੇ ਹਰਮੰਦਰ ਕੰਗ ਹੋਣਾਂ ਦੇ ਸੱਦੇ ਤੇ ਆਈ ਮੈਂ। ਉਹਨਾਂ ਨੇ ਇੱਥੇ ਵਰਕਸ਼ਾਪ ਆਯੋਜਨ ਕੀਤਾ ਸੀ ਵਰਕਸ਼ਾਪ ਦਾ, ਥੀਏਟਰ ਵਰਕਸ਼ਾਪ। PTFA ਇੱਕ ਚਲਾ ਰਿਹਾ ਹੈ ਪੰਜਾਬੀ ਫੋਕ ਐਂਡ ਥੀਏਟਰ ਅਕੈਡਮੀ। ਮੈਨੂੰ ਬਹੁਤ ਚੰਗਾ ਲੱਗਿਆ ਆ ਕੇ। 8 ਤੋਂ 21 ਸਾਲ ਦੇ ਬੱਚੇ ਜਿਹੜੇ ਇਸ ਅਕੈਡਮੀ ਨਾਲ ਜੁੜੇ ਹੋਏ। ਕਮਾਲ ਦੀ ਗੱਲ ਇਹ ਕਿ ਆਪਣੀ ਮਾਂ ਬੋਲੀ ਦੀ ਸੇਵਾ ਕਰਨੀ ਇਹਨਾਂ ਮੁਲਕਾਂ ਵਿੱਚ ਆ ਕੇ ਬਹੁਤ ਔਖੀ ਹੈ, ਇੰਨੇ ਰੁਝੇਵਿਆਂ ਭਰੀ ਜ਼ਿੰਦਗੀ ਦੇ ਵਿੱਚੋਂ। ਮੈਂ ਮੁਬਾਰਕਬਾਦ ਦਿੰਦੀ ਹਾਂ PTFA ਨੂੰ। ਬਾਕੀ ਇਹਨਾਂ ਨੇ ਇੱਕ ਫਿਲਮ ਦਾ ਆਯੋਜਨ ਕੀਤਾ ਸੀ। ਫਿਲਮ ਦਾ ਨਾਂ ਹੈ ਬੀਜ।
ਸੀਡਜ਼ ਮਤਲਬ ਅਸੀਂ ਸਾਡੇ ਬੀਜ ਜਿਹੜੇ ਬੀਜੇ ਹੋਏ ਨੇ, ਭਾਵ ਸਾਡੇ ਬੱਚੇ, ਉਹਨਾਂ ਬੱਚਿਆਂ ਨੂੰ ਲੈ ਕੇ ਇੱਥੋਂ ਦੀਆਂ ਮੁਸ਼ਕਲਾਂ, ਮੈਂ ਤਾਂ ਇਹ ਕਹੂੰਗੀ ਕਿ ਉਹ ਦੁਨੀਆ ਭਰ ਦੀਆਂ ਮੁਸ਼ਕਲਾਂ ਨੇ, ਉਹਨਾਂ ਮੁਸ਼ਕਲਾਂ ਨੂੰ ਲੈ ਕੇ ਫਿਲਮ ਬਣੀ ਹੈ। ਬਾ ਕਮਾਲ ਫਿਲਮ ਹੈ। ਵੱਖ-ਵੱਖ ਜਿਹੜੀਆਂ ਪ੍ਰੋਬਲਮ ਹੈ ਪੇਰੈਂਟਸ ਦੀਆਂ ਤੇ ਬੱਚਿਆਂ ਦੀਆਂ, ਉਹਨਾਂ ਨੂੰ ਲੈ ਕੇ ਇਹ ਫਿਲਮ ਹੈ। ਬਹੁਤ ਵੱਡਾ ਸੁਨੇਹਾ ਹੈ। ਮੈਨੂੰ ਪੂਰੀ ਉਮੀਦ ਹੈ ਕਿ ਜਦੋਂ ਇਹ ਫਿਲਮ ਆਈ, ਤੁਸੀਂ ਸਾਰੇ ਹੀ ਬਹੁਤ ਪਿਆਰ ਦਿਓਗੇ, ਕਿਉਂਕਿ ਇਹ ਸਭ ਦੀ ਫਿਲਮ ਹੈ। ਸੋ ਮੇਰਾ ਇੱਥੇ ਆਉਣਾ ਮੈਨੂੰ ਲੱਗਦਾ ਬਹੁਤ ਸਫਲ ਹੈ ਤੇ ਮੈਂ ਮਾਣ ਮਹਿਸੂਸ ਕਰਦੀ ਹਾਂ ਇਹਨਾਂ ਬੱਚਿਆਂ ਤੋਂ, ਇਸ ਅਕੈਡਮੀ ਤੋਂ ਤੇ ਜਿੰਨੇ ਅੱਜ ਇੱਥੇ ਲੋਕ ਇਕੱਠੇ ਹੋਏ ਸਾਰਿਆਂ ਤੋਂ। ਮੈਂ ਵੀ ਬਹੁਤ ਕੁਝ ਸਿੱਖਿਆ ਤੇ ਮੈਂ ਅੱਜ ਇਹਨਾਂ ਸਾਰਿਆਂ ਨੂੰ ਮਿਸ ਵੀ ਕਰ ਰਹੀ ਹਾਂ, ਕਿਉਂਕਿ ਮੈਂ ਵਾਪਸ ਵਤਨ ਜਾ ਰਹੀ ਹਾਂ, ਆਪਣੇ ਰੁਝੇਵਿਆਂ 'ਚ ਫਿਰ ਸਾਰਿਆਂ ਨੇ ਰੁੱਝ ਜਾਣਾ। ਸੋ ਆਓ ਆਪਾਂ ਮਿਲ ਕੇ ਇਹਨਾਂ ਇੱਥੇ ਬੈਠੇ ਜਿਹੜੇ ਪੰਜਾਬੀ ਮਾਂ ਬੋਲੀ ਦੀ ਸੇਵਾ ਕਰ ਰਹੇ ਨੇ, ਉਹਨਾਂ ਨੂੰ ਆਪਾਂ ਭਰਵਾਂ ਹੁੰਗਾਰਾ ਦਈਏ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਇੱਕ ਸਵਾਲ ਦੱਸ ਦਿਓ, ਕਹਿੰਦੇ ਪੰਜਾਬੀ ਜਿਹੜੇ ਆ, ਪੰਜਾਬ ਤੋਂ ਬਾਹਰ ਬੱਚੇ ਜਨਮੇ, ਉਹਨਾਂ ਦੀ ਪੰਜਾਬੀ ਤੁਹਾਨੂੰ ਕਿਵੇਂ ਲੱਗੀ? ਤੁਸੀਂ ਡਾਇਲੌਗਾਂ ਦੇ ਵਿੱਚ ਦੇਖਿਆ ਹੋਣਾ।
ਨਹੀਂ, ਇਹਦੇ ਵਿੱਚ ਮੈਨੂੰ ਤਾਂ ਇਹ ਤਾਂ ਬਹੁਤ ਇੰਪਰੂਵ ਕੀਤੀ ਇਹਨਾਂ ਬੱਚਿਆਂ ਨੇ, ਕਿਉਂਕਿ ਇਹ ਲਗਾਤਾਰ ਨਾਟਕਾਂ ਨਾਲ ਜੁੜੇ ਹੋਏ ਨੇ ਤੇ ਚਲੋ ਥੋੜ੍ਹਾ ਬਹੁਤਾ ਸਲੈਂਗ ਦਾ ਫਰਕ ਤਾਂ ਰਹਿੰਦਾ, ਪਰ ਮੈਂ ਇਹ ਦੱਸਣਾ ਚਾਹੁੰਦੀ ਹਾਂ ਕਿ ਅਰਥਾਂ ਦੇ ਅਨਰਥ ਬਿਲਕੁਲ ਨਹੀਂ ਕਰਦੇ। ਇਹਨਾਂ ਨੂੰ ਜੋ ਗੱਲ ਇੱਕ ਵਾਰੀ ਸਿਖਾ ਦਿੱਤੀ ਜਾਂਦੀ ਹੈ, ਹਾਲਾਂਕਿ ਚੌੜ ਚੌੜ ਦੇ ਵਿੱਚ ਸਾਡੇ ਬੱਚੇ ਕਈ ਵਾਰੀ ਬਹੁਤ ਕੁਝ ਕਹਿ ਜਾਂਦੇ ਨੇ। ਇਹ ਬੱਚੇ ਬੜੇ ਭੋਲੇ ਬੱਚੇ ਨੇ ਤੇ ਡੈਡੀਕੇਸ਼ਨ ਨਾਲ ਇਹਨਾਂ ਨੇ ਕੰਮ ਕੀਤਾ ਹੈ ਤੇ ਅੱਜ ਸੱਚੀ ਮੈਂ ਇਹਨਾਂ ਨੂੰ ਬਹੁਤ ਮਿਸ ਕਰੂੰਗੀ ਜਾ ਕੇ, ਮੈਨੂੰ ਇਹ ਲੱਗਦਾ ਹੈ। ਤੇ ਮੇਰਾ ਤਾਂ ਇਹ ਇੱਕ ਪਰਿਵਾਰ ਬਣ ਗਿਆ ਤੇ ਲਗਾਤਾਰ ਤਾਂ ਬਣੀ ਰਹੇ, ਬੱਚਿਆਂ ਤੋਂ ਬਹੁਤ ਕੁਝ ਸਿੱਖਦੇ ਰਹੀਏ। Thank you.
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਰਮੰਦਰ ਸਿੰਘ ਕੰਗ ਤੁਹਾਨੂੰ ਮੁਖਾਤਬ ਹੈ ਜੀ। Sea7 channel ਦਾ ਬਹੁਤ ਧੰਨਵਾਦ, ਬਾਈ ਟਹਿਣਾ ਸਾਹਿਬ, ਬਾਈ ਤਰਨਦੀਪ ਬਿਲਾਸਪੁਰ। ਸੋ ਅੱਜ ਅਸੀਂ ਇਕੱਠੇ ਹੋਏ ਹਾਂ ਇੱਥੇ, ਮੈਡਮ ਗੁਰਪ੍ਰੀਤ ਕੌਰ ਭੰਗੂ, ਜਿਹੜੇ ਕਿ ਪੰਜਾਬੀ ਫਿਲਮਾਂ ਦੇ ਮੰਝੇ ਹੋਏ ਅਦਾਕਾਰ ਨੇ, ਉਹ ਆਏ ਹੋਏ ਨੇ। ਉਹਨਾਂ ਦੇ ਆਉਣ ਦਾ ਮਕਸਦ ਇੱਕੋ ਹੀ ਸੀ ਕਿ ਉਹਨਾਂ ਨੇ ਪੰਜਾਬੀ ਥੀਏਟਰ ਐਂਡ ਫੋਕ ਅਕੈਡਮੀ ਨੇ ਉਹਨਾਂ ਨੂੰ ਇੱਥੇ ਬੁਲਾਇਆ ਸੀ ਆਪਣੇ ਸੱਦੇ ਤੇ ਵਿਸ਼ੇਸ਼ ਕੰਮ ਲਈ। ਕੰਮ ਸੀ ਕਿ ਇੱਕ ਬੱਚਿਆਂ ਨਾਲ ਇੱਕ ਸ਼ਾਰਟ ਫਿਲਮ ਹੈ ਜਿਹੜੀ ਉਹ ਲਗਭਗ ਕੰਪਲੀਟ ਹੋ ਗਈ ਹੈ ਜੀ। ਸੋ ਅੱਜ ਉਹਨਾਂ ਦੀ ਮੀਟ ਐਂਡ ਗ੍ਰੀਟ ਰੱਖੀ ਸੀ। ਸੋ ਮੈਨੂੰ ਬਹੁਤ ਸਾਰੇ ਅਹਿਸਾਸ ਮਨ ਦੇ ਵਿੱਚ ਆ ਰਹੇ ਨੇ ਕਿ ਯਾਰ ਬਹੁਤ ਸਾਰੀਆਂ ਗੱਲਾਂ ਬਾਤਾਂ ਆਪਾਂ ਇਸ ਚੈਨਲ ਦੇ ਥਰੂ ਆਪਾਂ ਕਰੀਏ। ਸੋ ਬੱਚਿਆਂ ਨਾਲ ਬੜਾ ਵਧੀਆ ਐਕਸਪੀਰੀਅੰਸ ਰਿਹਾ, ਮੇਰਾ ਵੀ ਪਹਿਲਾ ਐਕਸਪੀਰੀਅੰਸ ਸੀ ਬੱਚਿਆਂ ਨਾਲ ਜਦੋਂ ਕੰਮ ਕੀਤਾ, ਚੰਗਾ ਲੱਗਿਆ। ਬੱਚਿਆਂ ਤੋਂ ਸਿੱਖਣ ਨੂੰ ਬਹੁਤ ਕੁਝ ਮਿਲਦਾ ਹੈ ਔਰ ਸਾਡੇ ਮਨ ਦੇ ਵਿੱਚ ਨਾ ਇੱਕ ਬੜੀ ਵੱਡੀ ਇੱਕ ਕਹਿ ਲਓ ਵੀ ਭੁਲੇਖਾ ਕਹਿ ਸਕਦੇ ਹਾਂ, ਭੁਲੇਖਾ ਸੀ ਕਿ ਇੱਥੋਂ ਦੇ ਜੰਮਪਲ ਬੱਚੇ ਵਧੀਆ ਪੰਜਾਬੀ ਬੋਲ ਸਕਣਗੇ, ਵਧੀਆ ਕੰਮ ਕਰ ਸਕਣਗੇ, ਪਰ ਇਹ ਭੁਲੇਖਾ ਬੱਚਿਆਂ ਨੇ ਨਾ ਸਾਡਾ ਦੂਰ ਕਰਤਾ। ਅਸੀਂ ਪਿਛਲੇ ਲਗਭਗ 18-19 ਦਿਨਾਂ ਤੋਂ ਸ਼ੂਟ ਕਰ ਰਹੇ ਹਾਂ ਤੇ ਪਿਛਲੇ 7 ਦਿਨਾਂ ਤੋਂ ਅਸੀਂ ਮੈਡਮ ਨਾਲ ਸ਼ੂਟ ਕਰ ਰਹੇ ਸੀ। ਬਹੁਤ ਸੋਹਣਾ ਜਿਹੜਾ ਹੈ ਕੰਮ ਹੋਇਆ ਤੇ ਮਤਲਬ ਇਹਨੂੰ ਸ਼ਬਦਾਂ ਵਿੱਚ ਬਿਆਨ ਕਰਨਾ ਮੈਂ ਸਮਝਦਾ ਔਖਾ ਹੈ। ਸੋ ਹੋਰ ਵੀ ਬੜਾ ਇੱਦਾਂ ਦੇ ਤਜਰਬੇ ਰਹੇ। ਸੋ ਜਿਹੜੇ ਨੈਕਸਟ ਪ੍ਰੋਜੈਕਟ ਨੇ ਇਸ ਅਕੈਡਮੀ ਦੇ, ਮੈਨੂੰ ਲੱਗਦਾ ਉਹਨਾਂ 'ਚ ਜਿਹੜੀਆਂ ਅਸੀਂ ਤਰੁੱਟੀਆਂ ਵਗੈਰਾ ਰਹਿ ਗਈਆਂ, ਉਹਨਾਂ ਨੂੰ ਖਾਮੀਆਂ ਨੂੰ ਦੂਰ ਕਰਕੇ ਬਹੁਤ ਸੋਹਣੇ ਸੋਹਣੇ ਇਹ ਕੰਮ ਤੁਹਾਡੇ ਤੱਕ ਲੈ ਕੇ ਆਵਾਂਗੇ। ਦੱਸਣਾ ਤੁਸੀਂ ਹੈ ਕਿ ਜੋ ਅਸੀਂ ਕੰਮ ਕੀਤਾ ਉਹਦਾ ਰਿਜ਼ਲਟ ਕੀ ਨਿਕਲਦਾ ਹੈ। ਸ਼ਾਬਾਸ਼ੀ ਤੁਸੀਂ ਦੇਣੀ ਹੈ ਤੇ ਖੂਬੀਆਂ ਵੀ ਤੁਸੀਂ ਦੱਸਣੀਆਂ, ਕਮੀਆਂ ਵੀ ਤੁਸੀਂ ਦੱਸਣੀਆਂ। ਸੋ ਬਹੁਤ ਜਲਦ ਜਿਹੜੀ ਇਹ ਫਿਲਮ ਬਣੀ ਹੈ ਸੀਡਸ, ਤੁਹਾਡੇ ਸਾਹਮਣੇ ਪੇਸ਼ ਹੋਏਗੀ ਜੀ। ਸ਼ੁਕਰੀਆ, ਧੰਨਵਾਦ।
Punjabi Theatre and Folk Academy ਵੱਲੋਂ ਅੱਜ ਇੱਕ ਮਿਲਣੀ ਦਾ ਜਿਹੜਾ ਸਬੱਬ ਸੀਗਾ ਉਹ ਬਣਿਆ ਇੱਥੇ ਐਪਿੰਗ ਦੇ ਵਿੱਚ, ਜਿਹੜਾ ਇਹ ਯੇਲ ਡਰਾਈਵ ਦੇ ਉੱਤੇ ਅਸੀਂ ਫੰਕਸ਼ਨ ਸੈਂਟਰ ਹੈ, ਉੱਥੇ ਅਸੀਂ ਪਹੁੰਚੇ ਹੋਏ ਹਾਂ। ਤੇ ਹੁਣੇ-ਹੁਣੇ ਜਿਹੜੀ ਮੀਟ ਐਂਡ ਗ੍ਰੀਟ ਸੀ ਗੁਰਪ੍ਰੀਤ ਕੌਰ ਭੰਗੂ ਜੀ ਦੇ ਨਾਲ ਰੱਖੀ ਗਈ ਸੀ ਔਰ ਇਸ ਦਾ ਜਿਹੜਾ ਮਕਸਦ ਉਹ ਇਹ ਸੀਗਾ ਕਿ ਇੱਕ ਛੋਟਾ ਜਿਹਾ ਫਿਲਮ ਦਾ ਪ੍ਰੋਜੈਕਟ ਜਿਹੜਾ ਸ਼ਾਰਟ ਫਿਲਮ ਦਾ Punjabi Theatre and Folk Academy ਵੱਲੋਂ ਰੱਖਿਆ ਗਿਆ ਸੀ ਪਿਛਲੇ ਦਿਨੀ, ਉਹਨਾਂ ਦੇ ਵਿੱਚ ਵਿਸ਼ੇਸ਼ ਸੱਦੇ ਉੱਤੇ ਗੁਰਪ੍ਰੀਤ ਕੌਰ ਭੰਗੂ ਜੀ ਨੇ ਸਹਿਯੋਗ ਕੀਤਾ ਔਰ ਉਹਦੇ ਸ਼ੂਟ ਜਿਹੜੇ ਆ ਉਹ ਮੁਕੰਮਲ ਕੀਤੇ ਗਏ ਆ ਪਿਛਲੇ ਦਿਨੀ। ਫਿਲਮ ਦੇ ਹਲੇ ਬਹੁਤ ਸਾਰੇ ਸ਼ੂਟ ਬਾਕੀ ਹੈ, ਮੁਕੰਮਲ ਹਲੇ ਫਿਲਮ ਨੇ ਹੋਣਾ ਹੈ, ਪਰ ਇਸ ਫਿਲਮ ਦੇ ਵਿੱਚ ਆਸਟ੍ਰੇਲੀਆ ਦੀ ਜੰਮੀ ਪੀੜ੍ਹੀ ਜਿਹੜੀ ਹੈ ਉਹਨਾਂ ਦੇ ਕੁਝ ਇਸ਼ੂਜ਼, ਕੁਝ ਮਸਲੇ ਜਿਹੜੇ ਆ ਉਹ ਛੂਹੇ ਗਏ ਆ, ਫੋਕਸ ਕੀਤੇ ਗਏ ਆ ਤੇ ਇਸੀ ਮਸਲਿਆਂ ਨੂੰ ਦਰਸਾਉਂਦੀ, ਫਿਲਮਾਉਂਦੀ ਇਹ ਫਿਲਮ ਜਿਹੜੀ ਹੈ ਬਹੁਤ ਜਲਦ ਆਉਣ ਵਾਲੇ ਸਮੇਂ ਦੇ ਵਿੱਚ ਦਰਸ਼ਕਾਂ ਦੇ ਸਾਹਮਣੇ ਹੋਏਗੀ। ਕਿਸ ਰੂਪ 'ਚ ਹੋਏਗੀ, ਕਿਸ ਪਲੇਟਫਾਰਮ ਤੇ ਹੋਏਗੀ, ਇਹਦੇ ਬਾਰੇ ਅਸੀਂ ਜਾਣਕਾਰੀ ਜਿਹੜੀ ਹੈ Punjabi Theatre and Folk Academy ਦੇ ਫੇਸਬੁੱਕ ਪੇਜ ਦੇ ਉੱਤੇ ਸਾਂਝੀ ਕਰਦੇ ਰਹਾਂਗੇ। ਪਰ ਸਾਡੇ ਲਈ ਬਹੁਤ ਮੋਟੀਵੇਸ਼ਨਲ ਰਿਹਾ ਇਹ ਸਮਾਂ, ਕਿਉਂਕਿ ਪੰਜਾਬੀ ਇੰਡਸਟਰੀ ਦੀ, ਪੰਜਾਬੀ ਫਿਲਮ ਇੰਡਸਟਰੀ ਦੀ ਬੜੀ ਜਾਣੀ ਪਛਾਣੀ ਹਸਤੀ ਗੁਰਪ੍ਰੀਤ ਕੌਰ ਭੰਗੂ ਜੀ ਨੇ ਔਰ ਆਪਣੇ ਵੱਖ-ਵੱਖ ਕਿਰਦਾਰਾਂ ਦੇ ਲਈ ਜਾਣੇ ਜਾਂਦੇ ਆ ਤੇ ਉਹਨਾਂ ਦਾ ਇਸ ਫਿਲਮ ਦੇ ਨਾਲ ਜੁੜਨਾ ਔਰ ਇਸ ਫਿਲਮ ਦੇ ਵਿੱਚ ਇੱਕ ਖਾਸ ਕਿਰਦਾਰ ਨੂੰ ਨਿਭਾਉਣਾ ਸਾਡੇ ਸਾਰਿਆਂ ਦੇ ਲਈ ਬਹੁਤ ਖੁਸ਼ੀ ਦੀ ਗੱਲ ਸੀ, ਮਾਣ ਵਾਲੀ ਗੱਲ ਸੀ। ਔਰ Punjabi Theatre and Folk Academy ਵੱਲੋਂ ਅਸੀਂ ਉਹਨਾਂ ਦੇ ਤਾਂ ਧੰਨਵਾਦੀ ਹੈਗੇ ਹਾਂ, ਨਾਲ ਦੀ ਨਾਲ ਜਿਹੜੇ ਵੀ ਭਾਈਚਾਰੇ ਨੇ ਸਾਨੂੰ ਸਪੋਰਟ ਕੀਤਾ ਇਸ ਦੌਰਾਨ ਅਸੀਂ ਉਹਨਾਂ ਦੇ ਵੀ ਧੰਨਵਾਦੀ ਹਾਂ। ਤੇ ਵਿਸ਼ੇਸ਼ ਤੌਰ ਤੇ ਮੈਂ ਧੰਨਵਾਦ ਕਰਨਾ ਚਾਹੁੰਦੀ ਹਾਂ Sea7 ਦੀ ਟੀਮ ਦਾ, ਜਿਨ੍ਹਾਂ ਨੇ ਕਵਰੇਜ ਕਰਨ ਦੇ ਲਈ ਅੱਜ ਇਸ ਮਿਲਣੀ ਤੇ ਪਹੁੰਚਣ ਦੀ ਜਿਹੜੀ ਕੋਸ਼ਿਸ਼ ਕੀਤੀ ਹੈ। ਸੋ ਮੈਂ ਧੰਨਵਾਦੀ ਹਾਂ ਅਵਤਾਰ ਟਹਿਣਾ ਭਾਜੀ ਦੀ, ਤਰਨਦੀਪ ਬਿਲਾਸਪੁਰ ਹੋਰਾਂ ਦੀ ਕਿ ਉਹਨਾਂ ਨੇ ਅੱਜ ਸਾਡੀ ਇਹ ਸ਼ਾਰਟ ਫਿਲਮ ਦੇ ਇਸ ਪ੍ਰੋਜੈਕਟ ਨੂੰ ਵੀ ਕਵਰੇਜ ਦਿੱਤੀ ਆ। ਧੰਨਵਾਦ ਭਾਜੀ।